ਅੱਜ ਆਪਣੀ ਪਨੀਰੀ ਪੂਰੇ 7 ਦਿਨ ਦੀ ਹੋ ਗਈ। ਇਹ ਆਪਾਂ ਇਹਦੇ ਨਾਲ 8 ਵਿੱਘੇ ਥਾਂ ਲਾਉਣਾ। ਇਹ ਨਵਾਂ ਬੀਜ ਲਿਆਂਦਾ ਸੀ, ਇਹ ਬਹੁਤ ਮਹਿੰਗਾ ਲਿਆਂਦਾ ਸੀ ਹਰਿਆਣੇ ਚੋਂ। ਇਹ ਆਪਾਂ ਸਿੰਗਲ ਹੱਥ ਲੈ ਕੇ ਗਏ ਸੀ, ਆਉਂਦੇ ਫਿਰ ਡਬਲ ਲੈ ਕੇ ਆਏ ਆ। ਨਾਲੇ ਤਾਂ ਆਪਣਾ ਬੀਜ ਦਾ ਹਿਸਾਬ ਰਹੂਗਾ। ਦੇਖੋ ਤਾਂ ਹਲ ਕਿੰਨੇ ਕੁ ਲੱਗਦੇ ਆ। ਪਨੀਰੀ ਲੈ ਕੇ ਆਏ ਚੱਕ ਕੇ, ਸਾਰੇ ਨਾਲ ਹੀ ਆਉਂਦੇ ਨੇ ਇਹਦੇ ਪਿੱਛੇ। ਬੱਦਲ ਡਰਾਉਂਦਾ, ਕਹਿੰਦਾ ਪਾਣੀ ਘੱਟ ਰੱਖੋ, ਨਹੀਂ ਡੁਬੋ ਦੂੰ ਪਹਿਲਾਂ ਵਾਂਗੂ। ਹਲ ਕੱਢ ਤੇ ਸੁਹਾਗਾ ਪਾ ਲਿਆ, ਕੱਦੂ ਦੀ ਤਿਆਰੀ। ਚਾਹ ਲੈਣ ਆਏ ਸੀ ਲੇਬਰ ਦੀ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ, ਨਵੇਂ ਦਿਨ ਦੀ ਸ਼ੁਰੂਆਤ। ਸਵੇਰੇ ਸਾਝਰੇ ਆਏ ਸੀਗੇ ਪਹਿਲਾਂ ਮੋਟਰ ਤੇ 5:15 ਵਜੇ, ਉਦੋਂ ਮੌਸਮ ਖਰਾਬ, ਕਣੀਆਂ ਪੈਣ ਲੱਗ ਗਈਆਂ, ਉਦੋਂ ਫਿਰ ਵੀਡੀਓ ਬਣਾ ਨਹੀਂ ਹੋਈ। ਹੁਣ ਦੁਬਾਰਾ ਆਏ ਆ, ਹੁਣ ਲਾਈਟ ਆ ਗਈ ਤੇ ਦਿਖਾਉਂਦੇ ਆ ਹੁਣ ਜਿਵੇਂ ਜਿਵੇਂ ਚੱਲਦਾ ਕੰਮਕਾਰ। ਬਾਕੀ ਅੱਜ ਆਪਾਂ ਨੂੰ ਕੰਮ ਕੁਛ ਕੁਛ ਤੁਹਾਨੂੰ ਦੱਸ ਦਿੰਨੇ ਆ, ਜਿਹੜੇ ਮਤਲਬ ਮੀਂਹ ਪੈਣ ਤੋਂ ਬਾਅਦ ਖੇਤਾਂ 'ਚ ਮਾੜੇ ਮੋਟੇ ਕੱਖ ਹੋ ਗਏ। ਇੱਕ ਆਪਾਂ ਅੱਜ ਖੇਤ ਵਾਹੁਣੇ ਆ ਤੇ ਇੱਕ ਪਨੀਰੀ ਲਿਆਉਣੀ ਆ ਚੱਕ ਕੇ। ਪਨੀਰੀ ਲਿਆ ਕੇ ਅੱਜ ਜਿਹੜਾ ਕੱਦੂ ਕਰਿਆ ਪਿਆ ਇਹ ਵੀ ਲਾਉਣਾ, ਤੇ ਫਿਰ ਉਹ ਤੋਂ ਬਾਅਦ ਬੀਜਣੇ ਆ ਪੱਠੇ। ਤਿੰਨ ਕੰਮ ਤਾਂ ਆਪਣੇ ਪੱਕੇ ਨੇ, ਇਹ ਤੋਂ ਵੱਧ ਗਿਆ ਕੋਈ ਤਾਂ ਇੱਕ ਅੱਧਾ ਕੀ ਕਹਿਣਾ, ਜਾਣੀ ਤਿੰਨ ਤਾਂ ਹੈਗੇ ਹੀ ਹੈਗੇ ਨੇ। ਬਾਕੀ ਜੁੜੇ ਰਹੋ ਵੀਡੀਓ ਦੇ ਨਾਲ ਨਾਲ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਵਧੀਆ ਜਿਹਾ, ਘੈਂਟ ਜਿਹਾ, ਵੀ ਕੰਮਕਾਰ ਕਿਵੇਂ ਲੱਗਿਆ ਤੁਹਾਨੂੰ। ਜਿੱਦਾਂ ਦਾ ਵੀ ਲੱਗਦਾ, ਜਿਹੋ ਜਿਹਾ ਵੀ ਜੀ ਕਰਦਾ ਕਮੈਂਟ ਉਹੋ ਜਿਹਾ ਕਰੋ। ਚੈਨਲ ਤੇ ਜਿਹੜੇ ਵੀਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਕਿਆਰੇ ਆਪਾਂ ਜਿਹੜੇ ਪਰਸੋਂ ਕੱਦੂ ਕਰੇ ਸੀ, ਦੱਸਿਆ ਵੀ ਸੀ ਪਹਿਲਾਂ। ਮੈਂ ਗਿਆ ਸੀ ਬਾਪੂ ਜੀ ਨੂੰ ਛੱਡਣ ਦਿੱਲੀ ਨੂੰ, ਤੇ ਵਿੱਚ ਲਾਈਟ ਹੀ ਨਹੀਂ ਆਈ 24 ਘੰਟੇ ਵਾਂਗੂ, 24 ਘੰਟੇ ਤੋਂ ਵੱਧ ਹੀ ਨਹੀਂ ਆਈ ਲਾਈਟ। ਤੇ ਆਹ ਕਿਆਰੇ ਆਪਣੇ ਹਵਾ ਲੈ ਗਏ ਸੀ, ਤੇ ਹੁਣ ਇਹਨਾਂ 'ਚ ਪਾਣੀ ਪੈਂਦਾ। ਸਮਾਂ ਹੋ ਗਿਆ ਸਵੇਰ ਦਾ 5:30 ਵਜੇ ਦਾ। ਨੱਕੇ ਤਾਂ ਆਪਾਂ ਪਰਸੋਂ ਦੇ ਸੈੱਟ ਕਰਕੇ ਗਏ ਹਾਂ, ਬਾਕੀ ਹੁਣ ਦੇਖਦੇ ਆ ਕਿੰਨੇ ਟਾਈਮ 'ਚ ਭਰਦੇ ਆ। 3 ਦਿਨਾਂ ਬਾਅਦ ਚੌਲ ਦਿਖਣ ਲੱਗੇ ਨੇ ਸਹੀ, ਵਿੱਚ ਡਾਲ ਤਾਂ ਮਾੜੇ ਮੋਟੇ ਕੋਈ ਖੂੰਜੇ, ਕੋਈ ਟਾਵਾਂ ਟੱਲਾ ਕੋਈ ਮਰਿਆ, ਨਹੀਂ ਤਾਂ ਬਾਕੀ ਸਹੀ ਆ। ਅੱਜ ਲੱਗਿਆ ਪਨੀਰੀ ਨੂੰ ਪਾਣੀ ਲਾਉਣ। ਅੱਜ ਆਪਣੀ ਪਨੀਰੀ ਅੱਠਵਾਂ ਦਿਨ ਆ, ਜਾਣੀ 7 ਦਿਨ ਪੂਰੇ ਹੋ ਗਏ, ਅੱਠਵਾਂ ਦਿਨ ਚੱਲ ਪਿਆ। ਅੱਜ 8 ਦਿਨ ਦੀ ਪਨੀਰੀ ਹੋ ਗਈ ਤੇ ਦੇਖੋ ਤਾਂ ਹੋ ਜੂ ਇਹ 20-22 ਦਿਨ ਚ ਲਾਉਣ ਵਾਲੀ, ਜਿਹੜੇ ਹਿਸਾਬ ਨਾਲ ਇਹ ਹਾਈਟ ਆ। ਫਿਲਹਾਲ ਤਾਂ ਸੋਹਣੀ ਆ, 2 ਕੁ ਦਿਨ ਤੱਕ ਰਿਓ ਲਾ ਦਾਂਗੇ, ਪਾਣੀ ਲਾ ਦਈਏ। ਮੈਂ ਕਿਹਾ ਮੌਸਮ ਹੈਗਾ ਖਰਾਬ ਹੀ ਆ, ਫਿਰ ਵੀ ਹਜੇ ਬੱਦਲਬਾਈ ਜੀ ਬਹੁਤ ਆ। ਪਨੀਰੀ ਤਾਂ ਗਈ ਭਰ ਆਪਣੀ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਸਿਰਫ ਆਪਾਂ ਮੰਨ ਲਓ 2 ਦਿਨ ਪਾਣੀ ਨੀ ਲਾਇਆ ਵਿੱਚ, ਉਹ ਵੀ ਉਹ ਸੀਗਾ ਆਪਣੇ ਮੀਂਹ ਪਿਆ ਹੋਇਆ ਕਰਕੇ। ਇੱਧਰ ਵੀ ਦੇਖ ਲਓ, ਨਹੀਂ ਗਿੱਲਾ ਹੁੰਦਾ ਪੂਰਾ। ਇੰਨੀ ਕੁ ਦੇ ਵਿੱਚ ਵਿੱਚ ਸਮਝ ਲਓ ਰਾਤ ਰਾਤ ਦੇ ਵਿੱਚ ਚੂਹਿਆਂ ਨੇ ਖੱਡ ਦੇਖੋ ਕਿਵੇਂ ਬਣਾਈ ਆ। ਇੱਕ ਆਹ ਖੱਡ ਹੋ ਗਈ ਚੂਹੇ ਦੀ, ਇੱਕ ਆਹ ਹੋ ਗਈ। ਕਲੋਨੀ ਕਰਕੇ ਨਾ ਆਲੇ ਦੁਆਲੇ ਚੂਹਾ ਆਪਣੇ ਹੈ ਵੀ ਬਹੁਤ ਆ। ਆਪਾਂ ਚੱਲੇ ਸੀ ਪੱਠੇ ਬੀਜਣ, ਜਾਨੂੰ ਠੇਕੇਦਾਰ ਦਾ ਫੋਨ ਆ ਗਿਆ, ਕਹਿੰਦਾ ਪਨੀਰੀ ਦੱਸੋ ਕਿਹੜੀ ਪੱਟਣੀ ਆ।
ਉਹ ਇੱਕ ਨਵਾਂ ਵੀ ਬੀਜਿਆ ਹੈ ਵਿੱਚ, ਇੱਕ ਅੱਜ ਨਵੀਂ ਕਿਆਰੀ ਨੂੰ ਵਾਢਾ ਲਾਉਣਾ ਸੀ, ਉਹ ਹੋਈ ਜਾਂਦਾ ਹੁਣ ਵੀ ਕਿਤੇ ਗਲਤ ਨਾ ਪੱਟੀ ਜਾਵੇ। ਹੁਣ ਦੇਖਦੇ ਆ ਇੱਥੇ ਆਉਂਦੇ ਆ ਕਿਤੇ। ਮੈਂ ਇੱਧਰ ਆਉਣਾ ਸੀ ਤੇਲ ਪਵਾਉਣ, ਕੁਦਰਤੀ ਫੋਨ ਆ ਗਿਆ, ਨਹੀਂ ਉੱਥੋਂ ਫੇਰ ਆਉਣਾ ਪੈਣਾ ਸੀ ਦੁਬਾਰਾ। ਇੱਥੇ ਖੜਾ ਲੈਂਦੇ ਆ ਟਰੈਕਟਰ, ਖੜਾ ਕੇ ਵੇਟ ਕਰ ਲੈਂਦੇ ਆ। ਹਜੇ ਆਏ ਤਾਂ ਹੈ ਨਹੀਂ, ਜਿੰਦਾ ਲੱਗਿਆ ਹੋਇਆ। ਕੱਪੜੇ ਤਾਂ ਸੁੱਕਣੇ ਪਾਏ ਹੋਏ ਨੇ, ਬੰਦਾ ਹੈ ਨਹੀਂ ਇੱਥੇ ਕੋਈ ਵੀ। ਨਹੀਂ ਫਿਰ ਤੇਲ ਪਵਾ ਕੇ ਉਧਰੋਂ ਵਾਪਸ ਆਉਣਾ ਪੈਣਾ ਰੌਂਗ ਸਾਈਡ। ਮੈਂ ਉਧਰ ਦੇਖੀ ਜਾਂਦਾ, ਕਹਿੰਦੇ ਪਨੀਰੀ ਪੱਟਣੀ ਦੱਸਣੀ ਆ। 10-15 ਮਿੰਟ ਪਹਿਲਾਂ ਫੋਨ ਆਇਆ ਸੀ, ਮੈਂ ਕਿਹਾ ਆਹ ਪਨੀਰੀ ਹੈ ਜਿਹੜੀ ਆਪਣੀ ਇਹ ਅਗੇਤੀ ਆ, ਉਹ 4 ਦਿਨ ਲੇਟ ਬੀਜੀ ਹੋਈ ਆ, ਉਹ ਚੋਂ ਪੱਟ ਲੈਂਦੇ ਆ। ਵੈਸੇ ਤਾਂ ਜੇ ਆਪਾਂ ਇਹ ਚੋਂ ਵੀ ਪੱਟਦੇ ਆ, 2 ਕਿੱਲੇ ਦੀ ਪਨੀਰੀ ਤਾਂ ਹੋਊਗੀ ਬੜੇ ਆਰਾਮ ਨਾਲ ਨਾ ਇਹ, ਹਨਾ?
हाँ हाँ हो, 2 किलो में हो जी। हाँ, उसमें बहुत पनीर है। वो भी वो पीछे का पट लो।
ਉਹ ਹੋਰ ਵੀ ਆ, ਉਹ ਲਾਵਾਂਗੇ। ਉਹ ਹਜੇ ਕੱਦੂ ਕਰਨਾ ਆਪਾਂ, ਉਹ ਪਰਲਾ ਉਹ ਨਹੀਂ ਪੱਟਣੀ ਹੈਗੀ, ਉਹ ਹੋਰ ਵੀ ਆ।
कै किला कद्दू, कै किला कद्दू है?
ਉਹ ਕੱਦੂ ਤਾਂ 2 ਕਿੱਲੇ ਹੀ ਆ। ਦੇਖ ਤਾਂ ਕਿਵੇਂ ਆ, ਸਹੀ ਆ। ਹੁਣ ਆਪਣਾ ਆਹ ਪਨੀਰੀ ਸਹੀ ਆ। ਇਹ ਜਿਹੜੀ ਇਧਰੋਂ ਮੰਨ ਲਾ ਆਹ ਪਾਸਾ ਛੋਟਾ ਵਾ, ਇਹ ਪਾਸਾ ਨਾ ਪੱਟਿਓ, ਪਰਲਾ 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 ਪਾਸੇ ਪੱਟ ਲਿਓ, ਠੀਕ ਆ ਨਾ?
हाँ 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 हाँ, उस उधर उधर पर पास पटने के लिए। हाँ, नहीं नहीं, ठीक है।
ਮੈਂ ਤਾਂ ਹੀ ਕਹਿਣਾ ਆਹ ਉਰਲਾ ਪਾਸਾ ਜਿਵੇਂ ਦਬਿਆ ਜਿਹਾ ਹੋਇਆ, ਹਾਂ ਹਾਂ, ਇੱਧਰਲਾ ਪਾਸਾ ਪੱਟ ਲਿਓ, ਕਿਉਂ ਆਪਣੇ ਕੋਲ ਹੈਗੀ ਆ।
हाँ हाँ, उधर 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 पर देखा।
ਫਿਰ ਆ ਜਿਵੇਂ ਹੁਣ ਆਹ 5 ਦਿਨ ਵੱਡੀ ਆ ਪਨੀਰੀ, ਤਾਂ ਫਿਰ ਆਪਾਂ ਜ਼ਰੂਰੀ ਹੁਣ ਪਹਿਲਾਂ ਤਾਂ ਆਪਾਂ ਲਾਤੀ।
हाँ, दूसरे हाँ
ਜਿਹੜੀ ਉਹ ਆ ਨਾ, ਉਹ ਛੋਟੀ ਕਿਆਰੀ, ਉਹਦੇ ਵਿੱਚੋਂ ਕਿੰਨਾ ਥਾਂ ਲਾਇਆ ਬਿੰਦਰ ਦਾ?
हाँ, एक किला था।
1 ਕਿੱਲਾ ਉਹਦੇ ਵਿੱਚੋਂ ਬਚੀ ਵੀ ਆ।
हाँ हाँ, अच्छा तो पता नहीं।
ਹਾਂ, ਜੇ 1 ਕਿੱਲਾ ਥੋੜਾ ਜਿਹਾ ਥਾਂ ਪੱਟ ਹੋਇਆ ਨਹੀਂ, ਇਹਦੇ ਵਿੱਚੋਂ ਆਹ ਜਿਹੜੀ ਪਨੀਰੀ ਖੜੀ ਇਹਦੇ ਵਿੱਚੋਂ 8 ਵਿੱਘੇ ਥਾਂ ਲੱਗ ਜੂਗਾ ਜਦੋਂ ਇੰਨੀ ਕੀ ਜਗ੍ਹਾ 'ਚ 1 ਕਿੱਲਾ ਲੱਗ ਗਿਆ, ਹਨਾ?
और जाम सरकार का पनीर बहुत बचा हुआ है। हाँ, लग जाएगा पनीर है। हाँ हो, पनीर बदू है, पनीर बढ़िया है।
ਫਿਰ ਆਪਾਂ ਉਹੀ ਤੁਹਾਨੂੰ ਦੱਸਦਾ, ਆਪਾਂ ਇਹਦੇ ਨਾਲ 8 ਵਿੱਘੇ ਥਾਂ ਲਾਉਣਾ।
8 बीघे लग जाएगा,
ਹਾਂ, ਇਹ ਨਵਾਂ ਵੀ ਲਿਆਂਦਾ ਸੀ, ਇਹ ਬਹੁਤ ਮਹਿੰਗਾ ਲਿਆਂਦਾ ਸੀ ਹਰਿਆਣੇ 'ਚੋਂ ਇਹ।
पनीर बदू है,
ਬਸ ਫਿਰ ਇਹਦਾ ਧਿਆਨ ਰੱਖਿਓ, ਇਹ ਹੁਣ ਕਿਸੇ ਦੇ ਨਹੀਂ ਲਾਉਣੀ ਆਪਾਂ, ਇਹ ਆਪਣੇ ਇਹ।
पनीर बदू है।
ਹੋਰ ਫਿਰ ਕਿਵੇਂ ਆ?
ਵਧੀਆ ਜੀ ਵਧੀਆ, ਹੋਰ ਠੀਕ ਹੋ?
ਵਧੀਆ ਜੀ, ਗੁੱਡ। ਤੁਸੀਂ ਦੱਸੋ?
ਸਿਹਤਾਂ ਕਾਇਮ ਨੇ ਜੀ?
ਪੂਰੀਆਂ ਜੀ ਪੂਰੀਆਂ।
ਚਲੋ ਵਧੀਆ ਵਧੀਆ।
3000 ਦਾ ਪਾ ਦੇ।
ਕਹਿੰਦੇ ਯਾਰ
ਹਾਂ, ਟੈਂਕੀ ਭਰਾਉਣ ਦਾ ਫਾਇਦਾ ਨਹੀਂ, ਉੱਪਰ ਦੀ ਸਾਰੀ ਲਿਬੜ ਜਾਂਦੀ ਆ। 3000 ਨਾਲ ਚੱਲ ਜਾਂਦਾ ਕੰਮ, ਫੇਰ ਪਵਾ ਲਵੇ, ਕਿਹੜਾ ਦੂਰ ਜਾਣਾ।
ਸਹੀ ਗੱਲ ਆ, ਉਰੇ ਨੇੜੇ ਦਾ ਪੰਪ ਆ।
ਸਹੀ ਗੱਲ ਤਾਂ ਹੀ ਤਾਂ ਹੈ, ਘਰੋਂ ਨਿਕਲਦੇ ਪੰਪ ਆ ਜਾਂਦਾ।
ਦੇਖ ਲਿਓ।
ਪਾ ਦੋ ਜੀ ਪਾ ਦੋ, ਕੋਈ ਨਹੀਂ।
ਸਹੀ ਹੈ। ਹੋਰ ਸੁਣਾਓ, ਠੀਕ ਹੋ?
ਵਧੀਆ ਗੁੱਡ ਵੀਰੇ। ਆ ਗਏ ਮੋਟਰ ਕੋਲੇ, ਲਾਈਟ ਤਾਂ ਹੋ ਗਈ ਬੰਦ। ਪਾਣੀ ਵੈਸੇ ਦੁਪਹਿਰੇ ਦਾ ਆਪਾਂ ਪੂਰਾ ਕਰਤਾ ਸੀਗਾ, ਖੜਾ ਹਜੇ ਪਾਣੀ।
ਦੀਂਹਦਾ ਕਿਆਰਿਆਂ 'ਚ ਭਾਈ, ਦੀਂਹਦਾ ਕਿਆਰਿਆਂ 'ਚ ਪਾਣੀ। ਇੱਥੇ ਬੀਜਣੇ ਆਪਾਂ ਪੱਠੇ। ਸਮਾਂ ਵੀ ਥੋੜਾ ਜਿਹਾ ਲੇਟ ਹੋ ਗਏ। ਪਹਿਲਾਂ ਮੂਡ ਸੀਗਾ ਵੀ ਵਾਹ ਕੇ ਪਹਿਲਾਂ ਦੋ ਵਾਰੀ ਵਾਹ ਦਾਂਗੇ, ਫਿਰ ਛਿੱਟਾ ਮਾਰਾਂਗੇ। ਹੁਣ ਆਪਾਂ ਕੈਂਸਲ ਕਰਤਾ, ਹੁਣ ਪਹਿਲਾਂ ਛਿੱਟਾ ਮਾਰਾਂਗੇ, ਫਿਰ ਦੋ ਦਾ ਚਾਹੇ ਤਿੰਨ ਵਾਰੀ ਵਾਹ ਦਈਏ, ਓਨੇ ਕੁ ਨਾਲ ਸੈਟਿੰਗ ਜੀ ਹੋ ਜੂਗੀ। ਛਿੱਟਾ ਸੌਖਾ ਵੱਜ ਜੂਗਾ ਤੇ ਟਾਈਮ ਘੱਟ ਲੱਗੂ, ਹਨੇਰਾ ਨਹੀਂ ਹੋਊ ਛੇਤੀ, ਨਹੀਂ ਹਨੇਰਾ ਹੋ ਜਾਣਾ। ਤੇ ਆਹ ਕਿਆਰਿਆਂ 'ਚ ਪਾਣੀ ਪਹਿਲਾਂ ਕੱਲ ਇਹ ਸੂਟਾ ਮਾਰ ਗਏ ਸੀ, ਨਵੇਂ ਕਿਆਰੇ ਸੀ, ਮੈਨੂੰ ਤਾਂ ਐਂ ਮੈਂ ਕਿਹਾ ਕਿਤੇ ਉੜ ਹੀ ਨਾ ਜਾਵੇ, ਪਰ ਸੋਹਣਾ ਖੜਾ ਪਾਣੀ, ਦਊਗਾ ਸਾਥ, ਦੁਬਾਰਾ ਕੱਦੂ ਕਰਨ ਦੀ ਲੋੜ ਨਹੀਂ ਪਊ। ਪਹਿਲਾਂ ਮੈਂ ਸੋਚਿਆ ਸੀ, ਮੈਂ ਕਿਹਾ ਅੱਜ ਕਿਤੇ ਕੱਦੂ ਦੁਬਾਰਾ ਨਾ ਕਰਨਾ ਪੈ ਜਾਵੇ, ਵੀ ਪਹਿਲਾਂ ਟਰੈਕਟਰ ਦੀਆਂ ਲੀਹਾਂ ਜਿਹੀਆਂ ਕੱਢਣੀਆਂ ਪੈਣਗੀਆਂ, ਫੇਰ ਕਿਤੇ ਕੱਦੂ ਹੋਊ ਦੁਬਾਰਾ। ਹੁਣ ਸ਼ਾਮ ਨੂੰ 6:30 ਦਾ ਸਮਾਂ ਹੋ ਗਿਆ, ਜਿੰਨਾ ਪਾਣੀ ਉਦੋਂ ਸੀ ਉਨਾ ਹੀ ਖੜਾ, ਹੁਣ ਵੀ ਘਟਿਆ ਨਹੀਂ ਹੈ। ਇਸ ਕਰਕੇ ਕਾਮਯਾਬ ਆ ਕੰਮ, ਕੱਦੂ ਦੁਬਾਰਾ ਨਹੀਂ ਕਰਨਾ ਪਊਗਾ, ਸਰ ਜੂਗਾ। ਪਰਲਿਆਂ 'ਚ ਵੀ ਚੌਲਾਂ 'ਚ ਪਾਣੀ ਘੱਟ ਸੀ ਆਪਣਿਆਂ 'ਚ, ਉਹ ਵੀ ਪੂਰਾ ਕਰਤਾ। ਜਿਹੜੇ ਪਹਿਲਾਂ ਲਾਏ ਹੋਏ ਨੇ ਉਹਨਾਂ ਦੇ ਵਿੱਚ ਹੋ ਗਿਆ ਵੈਸੇ ਤਾਂ ਪੂਰਾ। ਉਦੋਂ ਬਾਅਦ 3 ਕੁ ਘੰਟੇ ਚੱਲ ਗਈ ਮੋਟਰ, ਮੈਂ ਤਿੰਨਾਂ ਕਿਆਰਿਆਂ ਨੂੰ ਛੱਡ ਗਿਆ, ਮੂਹਰਲੇ 'ਚ ਤਾਂ ਜ਼ਿਆਦਾ ਸੀ ਪਾਣੀ, ਇਹਨਾਂ ਤਿੰਨਾਂ 'ਚ ਛੱਡਤਾ ਸੀ ਗਾਂਹ ਵਾਲਿਆਂ 'ਚ। ਚਲੋ ਹੁਣ ਮਾਰ ਲਈਏ ਛਿੱਟਾ, ਫੇਰ ਦਿਖਾਉਨੇ ਆ ਕੋਈ ਗਾਂਹ ਵਾਲਾ ਰੰਗ ਢੰਗ। ਆਹ ਲਿਆਂਦਾ ਬੀ ਆਪਾਂ, 50 ਰੁਪਏ ਕਿਲੋ ਬੀ ਆਇਆ ਇਹ। ਉਹ ਮੈਨੂੰ ਕਹਿੰਦਾ ਵੀ ਮਹਿੰਗਾ, ਇੱਕ 50 ਵਾਲਾ, ਇੱਕ 100 ਵਾਲਾ, ਇੱਕ ਹੈਗਾ 350 ਵਾਲਾ, ਇੱਕ 550 ਵਾਲਾ। ਮੈਂ ਕਿਹਾ ਤੂੰ ਭਰਾਵਾ ਸਭ ਨੂੰ ਸਸਤਾ ਦੇ ਦੇ, ਪੱਠੇ ਜਿਹੜੇ ਛੇਤੀ ਹੋ ਜਾਣ। ਇਹ ਜਿੰਨੇ ਮਹਿੰਗੇ ਬੀ ਨੇ ਓਨੇ ਲੇਟ ਹੁੰਦੇ ਨੇ। ਮੈਂ ਕਿਹਾ ਆਪਾਂ ਤਾਂ ਵੇਚਣੇ ਹੀ ਹੁੰਦੇ ਆ, ਜਿਹੜੇ ਮਹੀਨੇ ਸਵਾ ਮਹੀਨੇ 'ਚ ਹੋ ਜਾਣ ਉਹ ਦੇ ਦੇ। ਕਹਿੰਦਾ ਫਿਰ 50 ਰੁਪਏ ਕਿਲੋ ਵਾਲਾ ਬੈਸਟ ਆ। ਬੀ ਨੂੰ ਦਵਾਈ ਦਵਾਈ ਲੱਗੀ ਹੋਈ ਆ ਪਹਿਲਾਂ ਹੀ। ਆਮ ਅੱਗੇ ਇਹ 30, 35 ਰੁਪਏ, 40 ਰੁਪਏ ਇੰਨਾ ਕੁ ਹੁੰਦਾ ਸੀ, ਹੁਣ ਦਵਾਈ ਲੱਗੀ ਕਰਕੇ ਥੋੜਾ ਜਿਹਾ 10 ਕੁ ਰੁਪਏ ਮਹਿੰਗਾ ਕਰਤਾ ਇਹਨਾਂ ਨੇ। ਚਲੋ ਮਾਰ ਦਈਏ ਛਿੱਟਾ ਫਿਰ। ਇਧਰੋਂ ਜਾਂਦੇ ਹੋਏ ਆਪਾਂ ਸਿੰਗਲ ਹੱਥ ਲੈ ਕੇ ਗਏ ਸੀ, ਆਉਂਦੇ ਹੋਏ ਡਬਲ ਲੈ ਕੇ ਆਏ ਆ। ਉਹਦੇ ਨਾਲ ਕੀ ਆ, ਨਾਲੇ ਤਾਂ ਆਪਣਾ ਬੀ ਦਾ ਹਿਸਾਬ ਰਹੂਗਾ। ਜਿਵੇਂ ਆਪਣੇ ਕੋਲ ਢਾਈ ਕਿਆਰੇ ਨੇ, ਦੋ ਇੱਕੋ ਜਿਹੇ ਨੇ ਤੇ ਇੱਕ ਕਿਆਰਾ ਛੋਟਾ ਜਿੱਥੇ ਕੰਧ ਵਾਲਾ ਏਰੀਆ ਘਟ ਜਾਂਦਾ। ਆਪਣਾ 2, 2.25 ਕਿਲੋ ਬੀ ਲੱਗਿਆ ਇੱਕ ਕਿਆਰੇ 'ਚ ਅੰਦਾਜ਼ਾ, ਦੋ ਦੂਜੇ 'ਚ, ਮਤਲਬ ਢਾਈ ਇਹ 'ਚ, ਢਾਈ ਉਹ 'ਚ, 5, 1.5 ਕਿਲੋ ਸਿਰੇ ਵਾਲੇ ਕਿਆਰੇ 'ਚ ਲੱਗੂਗਾ। 6.5 ਕਿਲੋ, 3.5 ਕਿਲੋ ਮਗਰ ਬਚ ਜਾਣਾ ਤੇ ਉਹ ਫਿਰ ਆਪਾਂ ਇੱਕ ਵਾਰੀ ਵਾਹ ਕੇ ਫਿਰ ਦੁਬਾਰਾ ਛਿੱਟਾ ਮਾਰਾਂਗੇ ਤੇ ਸੌਖਾ ਰਹੂ, ਨਾਲੇ ਤਾਂ ਫਿਰ ਛਿੱਟਾ ਡਬਲ ਹੋ ਜੂ। ਇੱਕ ਵਾਰੀ ਇੱਧਰ ਨੂੰ ਮਾਰਤਾ, ਦੂਜੀ ਵਾਰੀ ਛੋਟੇ ਲੋਟ ਮਾਰ ਦਾਂਗੇ, ਆਪਣਾ ਕੰਮ ਪਾਰ ਆ। ਨਹੀਂ ਫਿਰ ਪਹਿਲਾਂ ਵਾਹ ਕੇ ਟਾਈਮ ਖਰਾਬ ਹੋਣਾ ਸੀ, ਫਿਰ ਵਾਹ ਕੇ ਤੁਹਾਨੂੰ ਪਤਾ ਤੁਰਨਾ ਵੀ ਓਨਾ ਔਖਾ, ਇੱਕ ਹਨੇਰਾ ਹੋ ਜਾਣਾ। ਛਿੱਟਾ ਮਾਰਤਾ, ਇੱਕ ਵਾਰੀ ਹਲ ਫੇਰਨ ਲੱਗੇ, ਇੱਕ ਵਾਰੀ ਹਲ ਫੇਰ ਕੇ ਫਿਰ ਦੁਬਾਰਾ ਛਿੱਟਾ ਮਾਰਾਂਗੇ।
ਜਾਂਦੇ ਆ ਹਲ ਪੂਰੇ ਫਸ ਫਸ ਥੱਲੇ, ਟਰੈਕਟਰ ਦਾ ਐਨ ਪੂਰਾ ਜ਼ੋਰ ਲੱਗਦਾ। ਦੋਹਰ ਪਾਤੀ। ਪਹਿਲਾਂ ਮੈਂ ਸੋਚੇ, ਮੈਂ ਕਿਹਾ ਸਿੰਗਲ ਤੇ ਬਈ ਉਹ ਛਿੱਟਾ ਮਾਰ ਦਾਂਗੇ ਇੱਕ ਵਾਰੀ ਵਾਹ ਕੇ, ਪਰ ਫਿਰ ਗੱਲ ਜੀ ਨਹੀਂ ਸੀ ਬਣੀ, ਤਾਂ ਕਰਕੇ ਫਿਰ ਦੋ ਹੋਰ ਪਾ ਕੇ ਹੁਣ ਛਿੱਟਾ ਮਾਰਨਾ, ਇੱਕ ਵਾਰੀ ਵੱਧ ਵਾਹਿਆ ਜਾਊ। ਤੇ ਕੀੜਿਆਂ ਦੀ ਸਪਲਾਈ ਦੇਖੋ ਕਿੱਡੀ ਤੇਜ਼ ਆ। ਮੇਰੇ ਇੱਥੋਂ ਵਾਹੁੰਦੇ ਵਾਹੁੰਦੇ ਐਡਾ ਢੇਰ ਲਾ ਲਿਆ ਇੰਨੀ ਕੁ ਜਗ੍ਹਾ ਚੋਂ ਚੱਕ ਕੇ ਇਹਨਾਂ ਨੇ। ਇਹ ਆ ਕੰਮ ਕੀੜਿਆਂ ਦੀ ਸਪਲਾਈ। ਹੁਣ ਮਾਰ ਦਈਏ ਛਿੱਟਾ। ਛਿੱਟਾ ਮਾਰਦੇ ਮਾਰਦੇ ਹਨੇਰਾ ਹੋ ਜਾਣਾ। ਜੇ ਮਾੜਾ ਮੋਟਾ ਲੱਗਿਆ ਸਮਾਂ ਤਾਂ ਦਿਖਾ ਦਿਆਂਗੇ ਕੋਈ ਰੰਗ ਢੰਗ, ਨਹੀਂ ਫਿਰ ਸਵੇਰੇ ਕਰਾਂਗੇ ਗੱਲਬਾਤ। ਨਵੇਂ ਦਿਨ ਤੇ ਨਵੀਂ ਸਵੇਰ ਦੀ ਸਤਿ ਸ਼੍ਰੀ ਅਕਾਲ। ਤੇ ਕੱਲ ਸ਼ਾਮ ਨੂੰ ਬੀਜੇ ਸੀ ਪੱਠੇ ਆਪਾਂ, ਉਸ ਤੋਂ ਬਾਅਦ ਰਾਤ ਫਿਰ ਦੂਜੀ ਮੋਟਰ ਤੇ ਖੇਤ ਵਾਹਤੇ ਸੀ, ਕਿਉਂ ਉਧਰ ਹਜੇ ਪਾਣੀ ਨਹੀਂ ਛੱਡੇ ਟਰਾਂਸਫਾਰਮ ਸੜਿਆ ਕਰਕੇ। ਰਾਤ ਫਿਰ ਇੱਧਰ ਰਹਿ ਗਿਆ ਸੀ ਕੰਮ। ਆ ਜਿਹੜੇ ਇੱਧਰ ਆਪਣੇ ਚੌਲ ਰਹਿੰਦੇ ਆ ਹਜੇ, ਇੱਧਰ ਹੁਣ ਵਾਹੁਣ ਆਏ ਸੀ। ਮੈਂ ਕਿਹਾ ਨੱਕੇ ਨੁੱਕੇ ਸੈੱਟ ਕਰਦੇ, ਸਵੇਰ ਦੀ ਚੱਲਦੀ ਆ ਲਾਈਟ ਤੇ ਪਾਣੀ ਹਜੇ ਪਹਿਲਾਂ ਹੀ ਪੂਰਾ ਕਰ ਲਈਏ। ਅੱਜ ਫਿਰ ਜਿਹੜਾ ਆਹ ਪਰਸੋਂ ਦਾ 2 ਦਿਨ ਦਾ ਕੱਦੂ ਕਰਿਆ ਪਿਆ, ਇਹ 'ਚ ਅੱਜ ਸ਼ਾਮ ਤੱਕ ਚੌਲ ਲਾ ਦੇਣਗੇ। ਉਸ ਤੋਂ ਬਾਅਦ ਫਿਰ ਇਹ 'ਚ ਦਵਾਈ ਦਵੂਈ ਪਾ ਕੇ ਫਿਰ ਗਾਂਹ ਇੱਧਰਲੇ ਪਾਸੇ ਪਾਣੀ ਛੱਡਾਂਗੇ, ਕਿਉਂ ਫਿਰ ਦਵਾਈ ਤੱਕ ਪਾਣੀ ਜ਼ਰੂਰੀ ਹੁੰਦਾ। ਉਹਦਾ ਕੀ ਫਾਇਦਾ ਲਾਲਚ ਕਰਦੇ ਕਰਦੇ ਵੀ ਗਾਹਾਂ ਗਾਹਾਂ ਕੱਦੂ ਕਰਨਾ, ਪਿੱਛੇ ਵਾਲੇ ਤੋਂ ਹੱਥ ਧੋਈ ਜਾਈਏ, ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਆਹ ਤਾਂ ਕੰਮ ਗੜਬੜ ਕਿਵੇਂ ਹੋ ਗਿਆ? ਕੁੱਤਿਆਂ ਨੇ ਜਾਂ ਕਿਸੇ ਬੰਦੇ ਨੇ ਜਾਣ ਬੁੱਝ ਕੇ ਕਰਿਆ ਹੋਇਆ ਕੰਮ ਆ। ਆਹ ਦੇਖੋ, ਹੁਣ ਤੁਹਾਨੂੰ ਦਿਖਾਉਣਾ ਮੈਂ, ਇਹ ਕੁੱਤੇ ਦਾ ਕੰਮ ਨਹੀਂ, ਬੰਦੇ ਦਾ ਕੰਮ ਆ ਇਹ। ਇੱਕ ਆਹ ਪਿਆ, ਇਹ ਚੋਂ ਕੱਢਿਆ ਹੋਇਆ, ਇਹਦਾ ਉਹ ਖੋਲਤਾ ਪੈਪ, ਇੱਕ ਉਹ ਪਿਆ। ਇਹ ਹੁਣ ਇਹ ਰੱਬ ਜਾਣਦਾ ਵੀ ਬੰਦੇ ਦਾ ਕੰਮ ਆ ਕਿ ਕੁੱਤੇ ਦਾ ਕੰਮ ਆ। ਪੈਪ ਖੋਲ ਕੇ ਆਇਆ ਸੀ ਸਵੇਰੇ 7:30 ਵਜੇ ਮੋਟਰ ਤੇ, ਉਦੋਂ ਇਹ ਪੈਪ ਮੈਂ ਬੰਦ ਕਰਕੇ ਗਿਆ ਕਿ ਇਹ 'ਚ ਪਾਣੀ ਪੂਰਾ ਹੋ ਗਿਆ ਸੀ, ਵੀ ਇਹਨਾਂ 'ਚ ਘੱਟ ਸੀਗਾ ਪਿੱਛੇ। ਮੈਂ ਕਿਹਾ ਚੱਲ ਇਹਨਾਂ 'ਚ ਪੂਰਾ ਕਰ ਦਈਏ। ਉਹੀ ਕੰਮ ਹੋ ਗਿਆ, ਆਹ ਦੇਖ ਲੈ, ਇਹ 'ਚ ਪਾਣੀ ਜਾਣੋਂ ਹਟ ਗਿਆ। ਇੰਨਾ ਫਰਕ ਪੈ ਜਾਂਦਾ। ਇਹ ਹੁਣ ਰੱਬ ਜਾਣਦਾ ਵੀ ਕੁੱਤਿਆਂ ਦੇ, ਮੇਰੇ ਹਿਸਾਬ ਨਾਲ ਤਾਂ ਕੁੱਤਿਆਂ ਦੇ ਪੰਗੇ ਨੇ। ਦੇਖੋ ਕੁੱਤੇ, ਆਹ ਪੈਰਾਂ ਦੇ ਨਿਸ਼ਾਨ ਨੇ ਕੁੱਤਿਆਂ ਦੇ। ਕੁੱਤੇ ਬੰਦਿਆਂ ਦੇ ਵੀ ਉੱਪਰ ਦੀ ਹੋਏ ਨੇ। ਕੁੱਤਿਆਂ ਨੇ ਨੱਕਾ ਹੀ ਕੱਢਤਾ ਵਿੱਚੋਂ, ਥੈਲਾ ਖਿੱਚ ਕੇ ਲੈ ਗਏ ਪਤੰਦਰ। ਦੱਸ ਤੁਸੀਂ ਕਿਹੜੀ ਇਹਦੇ ਨਾਲ ਪੱਲੀਆਂ ਬਣਾਉਣੀਆਂ ਨੇ, ਪੁੱਛਣ ਵਾਲਾ ਹੋਵੇ ਇਹਨਾਂ ਨੂੰ ਕੋਈ। ਲੀਰਾਂ ਕਰਤੀਆਂ ਉਹਦੀਆਂ ਆਪਣੇ ਥੈਲੇ ਦੀਆਂ। ਚਲੋ ਆਹ ਕਰ ਲਈਏ ਬੰਦ, ਫਿਰ ਉਧਰਲੇ ਖੇਤ ਖੂਤ ਵਾਹੁੰਦੇ ਆ। ਖੇਤ ਵਾਹ ਕੇ ਅੱਜ ਸ਼ਾਮ ਤੱਕ ਜੇ ਇਹਨਾਂ ਨੇ ਲਾਤਾ ਇਹਦੇ ਵਿੱਚ ਝੋਨਾ, ਪਨੀਰੀ ਦਾ ਵੈਸੇ ਕੱਲ ਦੀ ਪੱਟੀ ਪਈ ਆ ਉਧਰ, ਤੇ ਜੇ ਅੱਜ ਲਾ ਗਏ ਫਿਰ ਕੱਲ ਨੂੰ ਦਵਾਈ ਪਾ ਕੇ ਪਾਣੀ ਪੂਣੀ ਪੂਰਾ ਕਰਕੇ ਦਵਾਈ ਪਾ ਦਾਂਗੇ ਇੱਕ ਵਾਰੀ। ਪਹਿਲਾਂ ਮੈਂ ਸੋਚਿਆ ਸੀ ਇਹਦਾ ਵੀ ਕੱਦੂ ਦੁਬਾਰਾ ਕਰਨਾ ਪਊਗਾ, ਪਰ ਪਾਣੀ ਕੱਲ ਦੁਪਹਿਰ ਦਾ ਪਾਇਆ ਹੋਇਆ ਸੀ, ਖੜਾ ਹਜੇ ਤੱਕ ਪਾਣੀ ਆ। ਹੁਣ ਮੈਂ ਪਾਇਆ ਸੀ ਸਵੇਰੇ, ਜਾਣੀ ਸੀਗਾ ਮਾੜਾ ਮੋਟਾ ਪਿੱਛੇ ਮੁੜ ਗਿਆ। ਹੁਣ ਇੰਨਾ ਕੁ ਤਾਂ ਨਵੇਂ ਖੇਤ 'ਚ ਹੁੰਦਾ ਹੀ ਆ, ਗਰਮੀ ਆ, ਇਹ ਤਾਂ ਚੰਗੇ ਭਲੇ ਖੇਤਾਂ 'ਚ ਪਾਣੀ ਘਟ ਜਾਂਦਾ। ਨੱਕੇ ਕਰਤੇ ਸੈੱਟ ਤੇ ਹੁਣ ਆਹ ਖੇਤ ਵਾਹ ਦੀਏ ਆਪਾਂ ਹੁਣ। ਬਸ ਆ ਇੱਕ ਦਿਨ ਚ ਆਹੀ ਕਿਆਰਾ ਕੱਦੂ ਕਰਨਾ ਇੱਕ। ਬਾਕੀ ਜਿਹੜਾ ਉਹ ਪਰੇ ਕੋਠੀਆਂ ਕੋਲੇ ਆ, ਇੱਕ ਇਹਦੇ ਸਾਹਮਣੇ ਆ, ਇੱਕ ਮੋਟਰ ਕੋਲੇ ਆ, ਇਹ ਕਿਆਰੇ ਆਪਾਂ ਬਾਅਦ ਚ 1509 ਦੇ ਲਾਉਣੇ ਆ। ਤਾਂ ਕਰਕੇ ਬਸ ਆਹੀ ਆਹੀ ਕਰਨਾ ਇੱਕ, ਬਾਕੀ ਠਹਿਰ ਕੇ ਕਰਾਂਗੇ। ਦੇਖੋ ਤਾਂ ਹਲ ਕਿੰਨੇ ਕੁ ਲੱਗਦੇ ਆ। ਜਾਂਦੀ ਆ ਪੂਰੀ ਮੰਜੀ ਤੱਕ ਥੱਲੇ, ਐਨ ਮੰਜੀ ਥੱਲੇ ਲੱਗਣ ਤੱਕ ਜਾਂਦਾ ਇਹ। ਉਹ ਸਾਹਮਣੇ ਵਾਲਾ ਕਿਆਰਾ ਜਿਹੜਾ, ਉਹ ਵੀ ਆਪਾਂ ਹਜੇ ਰੁਕ ਕੇ ਲਾਵਾਂਗੇ 1509 ਦਾ ਹੀ। ਬਾਕੀ ਹਜੇ ਦੂਜੀ ਮੋਟਰ ਤੇ ਜਦ ਤੱਕ ਟਰਾਂਸਫਾਰਮ ਨਹੀਂ ਸਹੀ ਹੁੰਦਾ, ਜਦ ਤੱਕ ਉਧਰ ਲਾਉਣ ਜੋਗੇ ਵੀ ਨਹੀਂ। ਉਹ ਆਪਣੇ ਕੋਲ ਨਵਾਂ ਵੀ ਹੈਗਾ ਇੱਕ ਪੰਜਾਬ ਨੰਬਰ 1, ਤੇ ਉਹ ਆਪਣੇ ਕੋਲ ਹੈਗੀ ਆ 2 ਕੁ ਕਿੱਲੇ ਦੀ ਪਨੀਰੀ। ਹੋ ਸਕਦਾ ਜੇ ਇੱਕ ਦੋ ਦਿਨਾਂ ਚ ਉਧਰਲੀ ਦੂਜੀ ਮੋਟਰ ਤੇ ਪਾਣੀ ਛੱਡ ਲਿਆ ਤਾਂ ਫਿਰ ਉਹਦਾ ਹੀ ਲਾ ਲਈਏ। ਆਹ ਕਿਆਰੇ ਪਨੀਰੀ ਪੂਰੀ ਹਰੇਵਾਈ ਮਾਰਨ ਲੱਗ ਗਈ ਆਪਣੀ, ਦੇਖ ਲਓ। ਇੱਥੋਂ ਪੂਰਾ ਪਤਾ ਲੱਗਦਾ ਪਨੀਰੀ ਖੜੀ ਆ। ਨੌਵਾਂ ਦਿਨ ਅੱਜ ਪਨੀਰੀ ਨੂੰ। ਪਨੀਰੀ ਲੈ ਕੇ ਆਏ ਚੱਕ ਕੇ, ਸਾਰੇ ਨਾਲ ਹੀ ਆਉਂਦੇ ਨੇ ਇਹਦੇ ਪਿੱਛੇ। ਜਿਹੜਾ ਕੱਦੂ ਕਰਿਆ ਹੋਇਆ ਸੀ ਉਹ ਲਾਉਣ ਨੂੰ ਲੈ ਆਂਦੇ ਬੰਦੇ, ਪਨੀਰੀ ਵੀ ਚੱਕ ਲਿਆਏ, ਪਾਣੀ ਵੀ ਪੂਰਾ ਹੋ ਗਿਆ। ਪਨੀਰੀ ਲੱਗਿਆ ਲਾਉਣ, ਘੱਟੋ ਘੱਟ 10-12 ਜਾਣੇ ਬਹਿ ਕੇ ਆਏ ਟਰੈਕਟਰ ਤੇ। ਉੱਥੇ ਬਾਬਿਆਂ ਦੇ ਪਾਣੀ ਪੀਂਦੇ ਨੇ, ਸਾਰੇ ਪਾਸਿਓਂ ਭਰੇ ਹੋਏ ਸੀ, ਖੜ ਕੇ ਆਏ ਨੇ ਨਾਲ। ਲਓ ਫੜ ਲਿਆ ਕੇ ਕੰਮ ਦੋ ਕਿਆਰਿਆਂ 'ਚ ਬੰਦਿਆਂ ਨੇ। ਅੱਜ ਤੁਹਾਨੂੰ ਦਰਸ਼ਨ ਕਰਾਏ ਇਹਨਾਂ ਦੇ, ਪਹਿਲਾਂ ਦੋ ਵਾਰੀ ਲਾ ਗਏ, ਤਿੰਨ ਵਾਰੀ ਇਹ ਪਹਿਲਾਂ ਦਿਖਾਏ ਨਹੀਂ ਸੀ ਇਹ। ਮੁੱਢ ਮੁੱਢ ਪਾਣੀ ਜ਼ਿਆਦੇ ਆ, ਪਿੱਛੇ ਨੂੰ ਘਟਦਾ ਜਾਈ ਜਾਂਦਾ। 3 ਦਿਨ ਹੋ ਗਏ ਖੇਤ ਨੂੰ ਉਹ ਕਰੇ ਨੂੰ ਕੱਦੂ, ਡਾਕਰ ਕਰਕੇ ਹਜੇ ਵੀ ਸਾਲੀ ਮੋਕ ਜੀ ਹੋਇਆ ਸਾਰੀ। ਬੱਦਲ ਡਰਾਉਂਦਾ, ਕਹਿੰਦਾ ਪਾਣੀ ਘੱਟ ਰੱਖੋ, ਨਹੀਂ ਡੁਬੋ ਦੂੰ ਪਹਿਲਾਂ ਵਾਂਗੂ। ਨਹੀਂ ਨਹੀਂ, ਇਹ ਖਾਲੀ ਹੋ ਜਾਣਾ ਸ਼ਾਮ ਨੂੰ। ਇਹ ਕੱਲ੍ਹ ਨੂੰ ਸਵੇਰ ਨੂੰ ਜਮਾਂ ਖਾਲੀ ਹੁੰਦਾ ਇਹ। ਹਾਂ ਹਾਂ, ਮੈਂ ਤਾਂ ਤਾਂ ਜ਼ਿਆਦਾ ਪਾਇਆ ਸੀ ਨਾ, ਮੈਂ ਕਿਹਾ ਸ਼ਾਮ ਨੂੰ ਆਏਂਗੇ ਲਾਉਣ ਤੁਸੀਂ, ਵੀ ਜਦ ਤੱਕ ਇਹ ਘਟ ਜਾਣਾ, ਕਿਉਂ ਕੱਲ੍ਹ ਨੂੰ ਲਾਈਟ ਆਉਣੀ ਆ ਦੁਪਹਿਰਿਓਂ ਬਾਅਦ, ਫਿਰ ਉਹ ਤਾਂ ਕਰਕੇ ਪਾਣੀ ਵੱਧ ਪਾਉਣਾ ਜ਼ਰੂਰੀ ਸੀ, ਵੀ ਨਹੀਂ ਇਹਨੇ ਪਾਣੀ ਖਾਲੀ ਹੋ ਜਾਂਦਾ ਪਿੱਛੇ ਪਿੱਛੇ।
ਹਾਂ ਹਾਂ ਹਾਂ। ਆ ਗਏ ਘਰੇ, ਹਲ ਕੱਢ ਤੇ ਸੁਹਾਗਾ ਪਾ ਲਿਆ, ਕੱਦੂ ਦੀ ਤਿਆਰੀ। ਚਾਹ ਲੈਣ ਆਏ ਸੀ ਲੇਬਰ ਦੀ, ਉਹ ਲਾਉਂਦੇ ਆ ਚੌਲ। ਮੈਂ ਕਿਹਾ ਚੱਲ ਚਾਹ ਫੜ ਲਏ, ਨਾਲੇ ਆਪਦੀ ਰੋਟੀ ਖਾ ਆਈਏ। ਚੱਲਦੇ ਆ ਫਿਰ ਰੋਟੀ ਰੂਟੀ ਖਾ ਕੇ ਦੁਬਾਰਾ। ਲੈ ਆਏ ਬੰਦਿਆਂ ਦੀ ਚਾਹ ਤੇ ਅਚਾਰ। ਇਹਨਾਂ ਦੀ ਸਬਜ਼ੀ ਕੁੱਤੇ ਨੇ ਜੂਠੀ ਕਰਤੀ, ਕਹਿੰਦੇ ਅਚਾਰ ਲੈ ਆਇਓ। ਨਾਲੇ ਮੈਂ ਕਿਹਾ ਪੱਠਿਆਂ ਤੇ ਸੁਹਾਗਾ ਮਾਰ ਦਿੰਨੇ ਆ। ਕੱਲ੍ਹ ਉਹ ਪਰੇ ਪਰੇ ਖੇਤ ਬਾਹਲਾ ਗਿੱਲਾ ਸੀ, ਕੋਈ ਮੌਸਮ ਵੀ ਖਰਾਬ ਹੀ ਆ, ਮੀਂਹ ਦੱਸਿਆ ਹੋਇਆ। ਮੈਨੂੰ ਆਏਂ ਸੀ, ਮੈਂ ਕਿਹਾ ਹੁਣ ਜੇ ਬਾਹਲੇ ਗਿੱਲੇ ਤੇ ਸੁਹਾਗਾ ਮਾਰਤਾ, ਫਿਰ ਜਿਵੇਂ ਮੰਨ ਲਓ ਖੇਤ ਟਾਈਟ ਹੋ ਜਾਂਦਾ, ਪੱਠੇ ਜੰਮਣੇ ਨਹੀਂ। ਮੈਂ ਕਿਹਾ ਉੱਪਰੋਂ ਭੋਰਾ ਸੁੱਕ ਹੀ ਜਾਊਗਾ, ਆਪੇ ਮੀਂਹ ਨੇ ਜਮਾ ਦੇਣੇ ਨੇ ਸਾਰੇ ਪੱਠੇ। ਆ ਇਹਨਾਂ ਨੇ ਪਹਿਲਾਂ ਬੀਜਿਆ, ਚਲੋ ਜੰਮੇ ਹੀ ਨਹੀਂ ਚੱਜ ਨਾਲ। ਇਹ ਮੀਂਹ ਦੇ ਘਾਟੇ ਹੁਣ ਜਾਂ ਤਾਂ ਦੱਬ ਕੇ ਜੇ ਪੈ ਗਿਆ ਇੱਕ ਅੱਧਾ, ਫੇਰ ਤਾਂ ਇਹ ਵਧੀਆ ਹੋ ਜਾਣੇ ਆ, ਨਹੀਂ ਫਿਰ ਖੇਤ ਟਾਈਟ ਹੋ ਜਾਂਦਾ। ਆ ਲੱਗ ਗਏ ਇੱਧਰ ਸਿਰੇ ਵਾਲੇ ਕਿਆਰੇ ਚ ਲਾਉਣ ਲੱਗੇ ਹੋਏ ਨੇ, ਬਾਅਦ ਚ ਆਪਦੀ ਚਾਹ ਪੀ ਲੈਣਗੇ। ਆਪਾਂ ਮਾਰਦੇ ਆਂ ਸੁਹਾਗਾ, ਲਾਈਟ ਤਾਂ ਭੱਜ ਗਈ। ਇੱਧਰ ਚੱਲਦਾ ਕੰਮ। ਆ ਪਈ ਆ ਚਾਹ, ਬਾਅਦ ਚ ਪੀਣੀ ਆ? ਕਰ ਲਓ, ਕਰ ਲਓ, ਕੋਈ ਨੀ, ਲਾ ਲਓ।